ਹੈਲੋ।
ਹੈਲੋ।
ਹਾਂਜੀ।
ਹਾਂਜੀ, ਹਸਨ ਮਾਣਕ ਜੀ, ਕੀ ਹਾਲ ਨੇ?
ਬਸ ਠੀਕ ਹੈ ਜੀ।
ਹਸਨ ਮਾਣਕ ਜੀ, ਮੈਂ ਪਰਮਜੀਤ ਸਿੰਘ ਅਕਾਲੀ ਬੋਲਦਾ, ਅੰਮ੍ਰਿਤਸਰ ਸਾਹਿਬ ਤੋਂ ਸੇਵਾਦਾਰ ਹਾਂ।
ਹਾਂਜੀ ਹਾਂਜੀ ਮਹਾਰਾਜ।
ਮੇਰੇ ਕੋਲ ਤੁਹਾਡੀ ਇੱਕ ਵੀਡੀਓ ਪਹੁੰਚੀ ਆ, ਤੁਸੀਂ ਕੋਈ ਸਟੇਜ ਸ਼ੋਅ ਕਰ ਰਹੇ ਹੋ।
ਹਾਂਜੀ ਹਾਂਜੀ।
ਉੱਥੇ ਤੁਸੀਂ ਕਹਿ ਰਹੇ ਹੋ ਵੀ ਜੇ ਗੁਰਦੁਆਰੇ ਫਰਿੱਜ ਚੜਾਓਗੇ ਤੇ ਉਹ ਚੋਂ ਸਕੰਜਵੀਂ ਗੁਰੂ ਬਾਬਾ ਨਾਨਕ ਨੇ ਪੀਣੀ ਆ।
ਹਾਂਜੀ।
ਕੀ ਨਾਮ ਆ? ਤੁਸੀਂ ਮਤਲਬ ਸਿੱਖ ਧਰਮ ਨੂੰ ਬਿਲੋਂਗ ਕਰਦੇ ਹੋ ਵੈਸੇ?
ਮੈਂ ਭਾਈ ਮਰਦਾਨਾ ਜੀ ਦੀ ਔਲਾਦ ਹੈ ਜੀ।
ਨਹੀਂ, ਮਤਲਬ ਤੁਸੀਂ ਸਿੱਖ ਧਰਮ ਨੂੰ ਬਿਲੋਂਗ ਕਰਦੇ ਹੋ ਨਾ?
ਹਾਂਜੀ, ਸਿੱਖ ਧਰਮ ਨੂੰ ਜੀ।
ਤੇ ਫਿਰ ਤੁਹਾਨੂੰ ਪਤਾ ਵਾ ਤੁਸੀਂ ਕੀ ਕਹਿ ਰਹੇ ਹੋ?
ਉਹ ਜੀ ਉਹਨਾਂ ਨੇ ਐਡਿਟ ਕਰਕੇ ਪਾਈ ਹੈ ਜੀ ਵੀਡੀਓ।
ਐਡਿਟ ਕਰਕੇ ਨਹੀਂ ਪਾਈ ਵੀਰਾ ਜੀ, ਮੈਂ ਇਕੱਲੀ ਕਲਿੱਪ ਨਹੀਂ ਸੁਣੀ ਤੁਹਾਡੀ। ਅਸੀਂ ਤੁਹਾਡਾ ਉਹ ਪੂਰਾ ਸ਼ੋਅ ਲੱਭ ਕੇ ਨਾ, ਉਹ ਸਿੰਘਾਂ ਨੇ ਪੂਰਾ ਸ਼ੋਅ ਲੱਭ ਕੇ ਤੁਹਾਡਾ ਤੇ ਪੂਰੀ ਵੀਡੀਓ ਸੁਣੀ ਆ, ਅਸੀਂ ਇਕੱਲੀ ਕਲਿੱਪ ਸੁਣ ਕੇ ਤੁਹਾਨੂੰ ਫੋਨ ਨਹੀਂ ਕਰਿਆ।
ਹਾਂਜੀ। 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 ਹਾਂਜੀ ਹਾਂਜੀ।
ਤੁਸੀਂ ਇਹ ਕਹਿ ਰਹੇ ਹੋ, ਤੁਹਾਡਾ ਕਹਿਣ ਦਾ ਮਤਲਬ ਇਹ ਆ ਉੱਥੇ ਕਿ ਤੁਸੀਂ ਮਾਂ ਪਿਓ ਦੀ ਸੇਵਾ ਨਹੀਂ ਕਰਦੇ, ਪੈਸੇ ਤੁਸੀਂ ਗੋ- ਗੋਲਕਾਂ 'ਚ ਪਾਉਂਦੇ ਹੋ, ਗੁਰਦੁਆਰੇ ਫਰਿੱਜ ਚੜਾਉਂਦੇ ਹੋ, ਫਰਿੱਜ ਵਿੱਚੋਂ ਕਿਹੜਾ ਬਾਬੇ ਨਾਨਕ ਨੇ ਸਕੰਜਵੀਂ ਪੀਣੀ ਆ?
ਹਾਂਜੀ। ਹਾਂਜੀ। ਹਾਂਜੀ।
ਜਿਹੜੇ ਪੈਸੇ ਨੇ ਉਹ ਪ੍ਰਧਾਨਾਂ ਨੇ ਖਾ ਜਾਣੇ ਨੇ।
ਨਹੀਂ ਜੀ, ਪ੍ਰਧਾਨਾਂ ਨੇ ਨਹੀਂ ਕਿਹਾ ਜੀ।
ਉਹ ਗੋਲਕਾਂ ਪਰ ਉਹਨਾਂ ਨੇ ਖਾ ਜਾਣੀਆਂ ਕਮੇਟੀ ਵਾਲਿਆਂ ਨੇ, ਪ੍ਰਧਾਨ ਹੀ ਹੋਵੇ ਕਮੇਟੀ ਵਾਲੇ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਚਲੋ ਉਹ ਤਾਂ ਵਿਸ਼ਾ ਵੱਖਰਾ ਵੀ ਕਮੇਟੀ ਵਾਲਿਆਂ ਨੇ ਖਾ ਜਾਣੇ, ਨਹੀਂ ਖਾ ਜਾਣੇ, ਉਹ ਤਾਂ ਸ਼ਰਧਾ ਕਿਸੇ ਦੀ ਗੋਲਕ 'ਚ ਨਾ ਗੋਲਕ ਪਾਓ, ਗੁਰੂ ਪਾਤਸ਼ਾਹ ਨੂੰ ਕੋਈ ਫਰਕ ਨਹੀਂ ਪੈਣਾ।
ਹਾਂ ਹਾਂਜੀ ਮਹਾਰਾਜ।
ਪਰ ਤੁਹਾਡੀ ਇਹ ਜ਼ਰੂਰਤ ਕਿੱਦਾਂ ਪਈ ਗੱਲ ਕਰਨ ਦੀ ਵੀ ਤੁਸੀਂ ਇਹ ਕਿੱਦਾਂ ਕਹਿ ਦਿੱਤਾ ਵੀ ਅਹ, ਜਿਹੜੀ ਸਕੰਜਵੀਂ ਬਾਬੇ ਨਾਨਕ ਨੇ ਪੀਣੀ ਆ ਉੱਥੇ ਆ ਕੇ?
ਨਹੀਂ ਮਹਾਰਾਜ, ਇਹਨਾਂ ਨੇ ਐਡਿਟ ਕਰਕੇ ਪਾਈ ਹੈ ਜੀ, ਮੈਂ ਤਾਂ ਤੜਕਿਓ ਮੈਂ
ਉਹ ਮੈਨੂੰ ਲੱਗਦਾ ਪਰ ਮੈਂ ਮੇਰੀ ਇੱਕ ਵੀਰ ਮੇਰਾ ਗੱਲ ਸੁਣ, ਮੈਂ ਬੜੇ ਸਤਿਕਾਰ ਨਾਲ ਗੱਲ ਕਰ ਰਿਹਾ ਤੇਰੇ ਨਾਲ ਬੱਚਿਆ।
ਹਾਂਜੀ। ਹਾਂਜੀ ਮਹਾਰਾਜ।
ਤੂੰ ਇਹ ਗੱਲ ਨਾ ਬਾਰ-ਬਾਰ ਕਰ ਵੀ ਐਡਿਟ ਕਰਕੇ ਪਾਈ ਆ। ਅਸੀਂ ਨਾ ਤਾਂ ਅਸੀਂ ਕਮਲੇ ਆ ਤੇ ਨਾ ਸਾਨੂੰ ਇਹ ਵੀ ਸਾਨੂੰ ਪਤਾ ਨਹੀਂ ਵੀ ਐਡਿਟ ਚੀਜ਼ ਕਿਹੜੀ ਹੁੰਦੀ ਆ।
ਹਾਂਜੀ। ਹਾਂਜੀ।
ਤੇਰੀ ਉਹ ਆਵਾਜ਼ ਆ, ਲਾਈਵ ਤੂੰ ਬੋਲ ਰਿਹਾ, ਕੋਈ ਐਡਿਟ ਨਹੀਂ ਹੈਗੀ।
ਹਾਂਜੀ। ਹਾਂਜੀ। ਹਾਂਜੀ।
ਇਸ ਕਰਕੇ ਡਿਫੈਂਡ ਨਾ ਕਰ, ਇਹ ਗੱਲ ਦੱਸ ਵੀ ਤੂੰ ਕਹੀ ਆ ਕਿ ਨਹੀਂ ਕਹੀ?
ਠੀਕ ਹੈ ਜੀ। ਮੈਂ ਤਾਂ ਉਹ ਚੀਜ਼ ਦੀ ਗਲਤੀ ਵੀ ਮੰਨੀ ਹੈ ਜੀ ਤੜਕਿਓ।
ਨਹੀਂ, ਗਲਤੀ ਤਾਂ ਤੂੰ ਮੰਨ, ਗੱਲ ਗੱਲ ਤਾਂ ਹੈ ਹੀ ਆ ਬਾਬਾ।
ਹਾਂਜੀ।
ਇਹ ਤਾਂ ਗੱਲ, ਇਹ ਤਾਂ ਕੰਮ ਸੌਖਾ ਹੋ ਗਿਆ ਨਾ ਵੀ ਪਹਿਲਾਂ ਗੱਲ ਕਰਦੇ ਹੋ, ਮੁੜੇ ਗਲਤੀ ਮੰਨ ਲਓ।
ਹਾਂਜੀ। ਹਾਂਜੀ ਹਾਂਜੀ। ਨਹੀਂ ਜੀ, ਮੈਂ ਹੁਣ ਨਹੀਂ ਇਹ ਚੀਜ਼ ਨਾ, ਤਿੰਨ ਮਹੀਨੇ ਤਾਂ ਹੋ ਗਏ ਜੀ ਮੈਨੂੰ ਘਰੇ ਬੈਠੇ ਨੂੰ। ਕੋ ਪੁਰਾਣੇ ਪ੍ਰੋਗਰਾਮ ਦੀ ਉਹਨਾਂ ਨੇ ਵੀਡੀਓ ਪਾਤੀ ਹੈ ਜੀ।
ਉਹ ਤੂੰ ਬੋਲਿਆ ਤਾਂ ਹੈ ਨਾ।
ਮੈਂ ਤਾਂ ਜੀ ਉਸ ਚੀਜ਼ ਦੀ ਸਮਾਂ ਮੰਗੀ ਜਾਂਦਾ, ਸਵੇਰ ਦੇ ਮੰਗੀ ਜਾਂਦਾ।
ਨਹੀਂ ਨਹੀਂ ਨਹੀਂ, ਤੂੰ ਬੋਲਿਆ ਤਾਂ ਹੈ ਕਿ ਨਹੀਂ?
ਮੈਂ ਤਾਂ ਕਹਿੰਦਾ ਜੀ, ਜਿਹੜੀ ਗਲਤੀ ਹੈ ਮੇਰੀ ਗਲਤੀ ਹੈ ਜੀ।
ਗਲਤੀ ਯਾਰ, ਗੱਲ ਤੂੰ ਤੈਨੂੰ ਸੋਝੀ ਨਹੀਂ ਹੈਗੀ ਵੀ ਗੁਰੂ ਨਾਨਕ ਪਾਤਸ਼ਾਹ ਕੌਣ ਸੀਗੇ।
ਮਹਾਰਾਜ ਮਹਾਰਾਜ
ਤੂੰ ਖੁਦ ਹੁਣ ਕਹਿ ਰਿਹਾ ਵੀ ਮੈਂ ਭਾਈ ਮਰਦਾਨਾ ਜੀ ਦੀ ਅੰਸ਼ ਚੋਂ ਆ, ਤੇ ਭਾਈ ਮਰਦਾਨਾ ਜੀ ਗੁਰੂ ਪਾਤਸ਼ਾਹ ਸਤਿਕਾਰ ਕਿੰਨਾ ਕਰਦੇ ਸੀਗੇ?
ਹਾਂਜੀ ਹਾਂਜੀ। ਹਾਂਜੀ ਮਹਾਰਾਜ, ਹਾਂਜੀ ਕਰਦੇ ਸੀ ਜੀ।
ਕੀ ਉਹ ਇਹ ਗੱਲ ਕਹਿੰਦੇ ਸੀ ਵੀ ਫਰਿੱਜ ਫਰਿੱਜ ਚੋਂ ਬਾਬੇ ਨਾਨਕ ਨੇ ਸਕੰਜਵੀਂ ਪੀਣੀ ਕਿ ਨਹੀਂ? ਕਿਉਂ ਨਹੀਂ ਪੀਣੀ?
ਹਾਂਜੀ।
ਪੀਣੀ ਆ ਸਕੰਜਵੀਂ ਜੇ ਮਹਾਰਾਜ ਨੂੰ ਭੋਗ ਲਵਾ ਸਕਦੇ ਆ, ਜੇ ਕਿਸੇ ਦੀ ਸ਼ਰਧਾ ਵਾ ਮਹਾਰਾਜ ਦੇ ਪ੍ਰਤੀ, ਗੁਰੂ ਪਾਤਸ਼ਾਹ ਦੇ ਦਰਬਾਰ ਦੇ ਉੱਤੇ ਕੋਈ ਤੇ ਸੱਚਖੰਡ ਦਰਬਾਰ ਸਾਹਿਬ ਲੋਕ ਸੋਨਾ ਚੜਾਉਂਦੇ ਆ, ਸੋਨੇ ਦੀਆਂ ਚੀਜ਼ ਲਿਆ ਲਿਆ ਮਹਿੰਗੇ ਮਹਿੰਗੇ ਵਸਤੂਆਂ ਚੜਾਉਂਦੇ ਆ, ਚੰਦੋਏ ਚੜਾਉਂਦੇ ਆ, ਤੇ ਉਹਨਾਂ ਦੀ ਸ਼ਰਧਾ ਗੁਰੂ ਪਾਤਸ਼ਾਹ ਨੂੰ ਭੇਟ ਕਰਦੇ ਨੇ।
ਹਾਂਜੀ। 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 ਹਾਂਜੀ।
ਤੇ ਤੁਹਾਡੀ ਫਿਰ ਇਹ ਕਿੱਦਾਂ ਜ਼ਰੂਰਤ ਪੈ ਜਾਂਦੀ ਯਾਰ? ਕੋਈ ਵੀ ਉੱਠਦਾ ਤੁਹਾਡੇ ਚੋਂ।
ਨਹੀਂ, ਉਹ ਗੱਲ ਉਸ ਚੀਜ਼ ਦੀ ਬਿਲਕੁਲ ਗਲਤੀ ਹੈ ਜੀ ਮੇਰੀ, ਮੈਂ ਮੰਨੀ ਜਾਂਦਾ।
ਇਹਨੂੰ ਨਾ ਮੇਰਾ ਵੀਰ ਥੋੜਾ ਸਿਆਣੇ ਬਣੋ, ਜੇ ਮਹਾਰਾਜ ਨੇ ਨਾ ਆਵਾਜ਼ ਦਿੱਤੀ ਆ, ਗੁਣ ਦਿੱਤਾ ਨਾ।
ਹਾਂਜੀ। ਤੁਸੀਂ ਮੈਂ ਤੁਹਾਡੇ ਕੋਲੇ ਮੈਂ ਤੁਹਾਡੇ ਕੋਲੇ ਆਉਂਗਾ ਜਦ ਜਦੋਂ ਤੁਸੀਂ ਕਹੋ, ਮੈਂ ਉਦੋਂ ਹਾਜ਼ਰ ਹੋ ਜਾਂਦਾ ਜੀ।
ਤੇ ਮੈਂ ਕੌਣ ਆ? ਮੇਰੇ ਕੋਲ ਕੌਣ ਤੁਸੀਂ ਆਉਣ ਵਾਲੇ ਹੋ? ਮੈਂ ਤਾਂ ਸੇਵਾਦਾਰ ਆ ਭਾਈ, ਠੀਕ ਆ ਨਾ?
ਹਾਂਜੀ, ਨਹੀਂ ਨਹੀਂ, ਜੇ ਸੇਵਾਦਾਰ ਮੈਂ ਸਵੇਰ ਦਾ ਸਾਰਿਆਂ ਤੋਂ ਗੁਸਤਾਖੀ ਦੀ ਮਾਫੀ ਮੰਗ ਰਿਹਾ ਜੀ।
ਤੇ ਮੈਂ ਤੁਹਾਨੂੰ ਵੀ ਉਹੀ ਚੀਜ਼ ਕਹਿ ਰਿਹਾ।
ਮਾਫੀ ਮੂਫੀ ਦੀ ਕੋਈ ਕਹਾਣੀ, ਮਾਫੀ ਤਾਂ ਦੇਖਦੇ ਆ ਪੰਥ ਨੇ ਦੇਣੀ ਹੈ ਵੀਰ, ਨਹੀਂ ਦੇਣੀ, ਪਰ ਥੋੜਾ ਨਾ ਬੰਦੇ ਬਣੋ, ਸਿਆਣੇ ਬਣੋ।
ਹਾਂਜੀ ਹਾਂਜੀ ਹਾਂਜੀ
ਜੇ ਤੁਹਾਨੂੰ ਕਲਮ ਬਖਸ਼ੀ ਆ ਮਹਾਰਾਜ ਨੇ, ਕੋਈ ਸਿਆਣੇ ਫਿਰ ਗੱਲ ਕਰਨੀ ਆ ਕਰੋ, ਨਹੀਂ ਹੁੰਦੀ ਤੇ ਸਾਡੇ ਮਹਾਰਾਜ ਦੀ ਤੁਸੀਂ ਕਿਤੇ ਵਰਤੋਂ ਨਾ ਕਰੋ।
ਹਾਂਜੀ ਹਾਂਜੀ ਠੀਕ ਹੈ ਜੀ। ਹੂੰ
ਇਹ ਵੀ ਇੱਕ ਧਾਰਮਿਕ ਗਾਣਾ ਬੋਲਤਾ ਤੇ ਬੱਲੇ ਬੱਲੇ ਕਰਾ ਲਈ ਤੇ ਮੁੜ ਕੇ ਫਿਰ ਉਹ ਗੰਦ ਬੋਲਣਾ ਸ਼ੁਰੂ ਕਰ ਦਿੱਤਾ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ
ਠੀਕ ਹੈ ਨਾ? ਥੋੜੀ ਸ਼ਰਮ ਨੂੰ ਹੱਥ ਮੱਚਦਾ ਹੁੰਦਾ ਵੀ ਮਹਾਰਾਜ ਨੇ ਬਖਸ਼ੀ ਆ ਤੁਹਾਨੂੰ ਕਲਮ, ਆਵਾਜ਼, ਤੇ ਸਿਆਣੇ ਬਣੀਦਾ ਹੁੰਦਾ।
ਠੀਕ ਹੈ ਜੀ। ਹਾਂਜੀ ਠੀਕ ਹੈ ਜੀ।